ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਹਾਂ ਰਵੀ ਸ਼ੰਕਰ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਲੁਧਿਆਣਾ ਦੇ ਵਿੱਚ ਬੀਤੀ ਦਿਨੇ ਇੱਕ ਟਿੱਪਰ ਦੇ ਨਾਲ ਵਿਅਕਤੀ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਲਗਾਤਾਰ ਜਿਹੜਾ ਇਹ ਮਾਮਲਾ ਭਖਦਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੀ, ਜਿੱਥੇ ਬੀਤੀ ਦਿਨੀ ਟਿੱਪਰ ਦੇ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ, ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਚੰਡੀਗੜ੍ਹ ਰੋਡ ਹਾਈਵੇ ਜਿਹੜਾ ਇਹ ਜਾਮ ਕਰਤਾ ਹੈ। ਤਸਵੀਰਾਂ ਤੁਹਾਨੂੰ ਅਸੀਂ ਜਲੰਧਰ ਲੁਧਿਆਣਾ ਚੰਡੀਗੜ੍ਹ ਰੋਡ ਦੀ ਦਿਖਾ ਰਹੇ ਹਾਂ, ਜਿੱਥੇ ਪਰਿਵਾਰਕ ਮੈਂਬਰ ਦੇਰ ਰਾਤ ਜਿਹੜਾ ਹੈ ਉਹਨਾਂ ਨੇ ਰੋਡ ਜਾਮ ਕੀਤਾ ਹੋਇਆ ਤੇ ਮੇਰੇ ਸਹਿਯੋਗੀ ਜਿਹੜੇ ਨੇ ਮੌਕੇ ਤੇ ਪਹੁੰਚੇ ਹੋਏ ਨੇ। ਤੇ ਜੀ ਹਿੰਮਤ, ਜਿਹੜੇ ਹੈ ਲੁਧਿਆਣਾ ਦੇ ਵਿੱਚ ਰੋਡ ਜਾਮ ਕੀਤਾ ਗਿਆ, ਇਸ ਨੂੰ ਲੈ ਕੇ ਕੀ ਜਾਣਕਾਰੀ ਹੈ ਤੁਹਾਡੇ ਕੋਲ?
ਰਵੀ, ਕੱਲ ਟਿੱਪਰ ਹੇਠ ਆਉਣ ਦੇ ਕਾਰਨ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰ ਉੱਥੇ ਪਹੁੰਚਦੇ ਨੇ ਤਾਂ ਕਾਫੀ ਹੰਗਾਮਾ ਹੁੰਦਾ, ਪੁਲਿਸ ਵੀ ਉੱਥੇ ਪਹੁੰਚ ਜਾਂਦੀ ਹੈ। ਤਾਂ ਪੁਲਿਸ ਦੇ ਵੱਲੋਂ ਭਰੋਸਾ ਦਵਾਇਆ ਜਾਂਦਾ ਹੈ ਵੀ ਜਲਦ ਹੀ ਜਿਹੜਾ ਕਿ ਡਰਾਈਵਰ ਹੈ ਉਸ ਨੂੰ ਗ੍ਰਿਫਤਾਰ ਕਰ ਲਿਆ, ਕਿਉਂਕਿ ਜਿੱਥੇ ਐਕਸੀਡੈਂਟ ਹੁੰਦਾ ਡਰਾਈਵਰ ਜਿਹੜਾ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤਾਂ ਉਸ ਨੂੰ ਲੈ ਕੇ ਅੱਜ ਦੇਰ ਰਾਤ ਫਿਰ ਪਰਿਵਾਰਕ ਮੈਂਬਰਾਂ ਨੇ ਚੰਡੀਗੜ੍ਹ ਰੋਡ ਹੈ ਜਿਹੜਾ ਕਿ ਵੀਰ ਪੈਲੇਸ ਦੇ ਨੇੜੇ ਉਸ ਨੂੰ ਜਾਮ ਕਰ ਦਿੱਤਾ ਗਿਆ।
ਜੀ।
ਤਾਂ ਮੌਕੇ ਤੇ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਪੁਲਿਸ ਦੇ ਵੱਲੋਂ ਫਿਰ ਉਹਨਾਂ ਨੂੰ ਭਰੋਸਾ ਦਵਾਇਆ ਜਾਂਦਾ ਹੈ ਕਿ ਕੱਲ 2 ਵਜੇ ਤੱਕ ਦਾ ਟਾਈਮ ਜਿਹੜਾ ਕਿ ਉਹ ਲਿਆ ਗਿਆ ਕਿ ਕੱਲ 2 ਵਜੇ ਤੱਕ ਆਰੋਪੀ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਪੁਲਿਸ ਦੇ ਹੱਥ ਸੀਸੀਟੀਵੀ ਫੁਟੇਜ ਲੱਗੀ ਹੈ, ਫੁਟੇਜ ਜਿਹੜੀ ਖੰਗਾਲੀ ਜਾ ਰਹੀ ਹੈ, ਉਸ ਦੇ ਵਿੱਚ ਜਿਹੜਾ ਨੰਬਰ ਉਹ ਟ੍ਰੇਸ ਕੀਤਾ ਜਾ ਰਿਹਾ, ਉਸ ਦੀ ਮਦਦ ਦੇ ਨਾਲ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਆਰੋਪੀ ਜਿਹੜਾ ਕਿ ਡਰਾਈਵਰ ਆ ਉਸ ਨੂੰ ਗ੍ਰਿਫਤਾਰ ਜਿਹੜਾ ਕਰ ਲਿਆ ਜਾਵੇਗਾ। ਪਰ ਪਰਿਵਾਰਕ ਮੈਂਬਰਾਂ ਦੇ ਵਿੱਚ ਲਗਾਤਾਰ ਜਿਹੜਾ ਕਿ ਰੋਸ ਦੇਖਣ ਨੂੰ ਮਿਲ ਰਿਹਾ। ਤਾਂ ਪਰਿਵਾਰਕ ਮੈਂਬਰ ਇਹੀ ਕਹਿ ਰਹੇ ਨੇ ਕਿ ਕੱਲ ਇੱਕ ਦਿਨ ਬੀਤ ਚੁੱਕਿਆ ਉਹਨਾਂ ਦੇ ਬੇਟੇ ਜਿਹੜੇ ਕਿ ਮੌਤ ਹੋਈ ਨੂੰ, ਤਾਂ ਹਾਲੇ ਤੱਕ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਤਾਂ ਦੂਜੇ ਪਾਸੇ ਪੁਲਿਸ ਇਹ ਕਹਿ ਰਹੀ ਹੈ ਕਿ ਸੀਸੀਟੀਵੀ ਫੁਟੇਜ ਦੀ ਮਦਦ ਦੇ ਨਾਲ ਜਿਹੜਾ ਕਿ ਆਰੋਪੀ ਦੀ ਛਾਣਬੀਨ ਉਹ ਕੀਤੀ ਜਾ ਰਹੀ ਹੈ।
ਤਾਂ ਮੌਕੇ ਦੀ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ, ਜਿੱਥੇ ਕਾਫੀ ਤਾਦਾਦ ਦੇ ਵਿੱਚ ਲੋਕ ਜਿਹੜੇ ਨੇ ਇਕੱਠੇ ਹੋਏ ਪਏ ਨੇ। ਤੁਸੀਂ ਦੱਸ ਸਕਦੇ ਹੋ ਕਿ ਹਾਲੇ ਮਾਹੌਲ ਜਿਹੜਾ ਹੈ ਕਿਹੋ ਜਿਹਾ ਬਣਿਆ ਹੋਇਆ ਹੈ?
ਬਿਲਕੁਲ ਰਵੀ, ਹੁਣ ਤਾਂ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਧਰਨੇ ਨੂੰ ਜਿਹੜਾ ਖਤਮ ਹੈ ਉਹ ਕਰਵਾ ਲਿਆ ਗਿਆ, ਤਾਂ ਪਰਿਵਾਰਕ ਮੈਂਬਰ ਜਿਹੜਾ ਕਿ ਆਪਣੇ ਘਰੇ ਵਾਪਸ ਪਰਤ ਗਏ ਨੇ, ਤਾਂ ਰੋਡ ਦੇ ਉੱਤੇ ਆਵਾਜਾਈ ਫਿਰ ਦੁਬਾਰਾ ਤੋਂ ਸ਼ੁਰੂ ਹੋ ਚੁੱਕੀ ਹੋਈ ਹੈ। ਹਾਲਾਂਕਿ ਪਰਿਵਾਰਕ ਮੈਂਬਰ ਵੱਡੀ ਗਿਣਤੀ ਵਿੱਚ ਇੱਥੇ ਪਹੁੰਚਦੇ ਨੇ, ਪ੍ਰਦਰਸ਼ਨ ਕੀਤਾ ਜਾਂਦਾ, ਤਾਂ ਮੇਨ ਹਾਈਵੇ ਹੋਣ ਦੇ ਕਾਰਨ ਤੁਰੰਤ ਜਿਹੜਾ ਕਿ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ ਤੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਜਿਹੜੀ ਉਹ ਵੀ ਕੀਤੀ ਜਾਂਦੀ ਹੈ। ਤਾਂ ਹੁਣ ਗੱਲਬਾਤ ਦੌਰਾਨ ਜਿਹੜਾ ਕਿ ਸਮਝੌਤਾ ਪੁਲਿਸ ਅਤੇ ਪਰਿਵਾਰਕ ਮੈਂਬਰਾਂ ਦੇ ਵਿੱਚ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਕੱਲ 2 ਵਜੇ ਤੱਕ ਦਾ ਜਿਹੜਾ ਕਿ ਸਮਾਂ ਮੰਗਿਆ ਗਿਆ, ਕੱਲ 2 ਵਜੇ ਤੱਕ ਡਰਾਈਵਰ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਜਾਵੇਗਾ। ਤਾਂ ਹੁਣ ਦੇਖਣਾ ਹੋਵੇਗਾ ਕੱਲ 2 ਵਜੇ ਤੋਂ ਬਾਅਦ ਕੀ ਤਸਵੀਰ ਨਿਕਲ ਕੇ ਸਾਹਮਣੇ ਆਉਂਦੀ ਹੈ।
ਤਾਂ ਜਾਣਕਾਰੀ ਲਈ ਹਿੰਮਤ ਧੰਨਵਾਦ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਬੀਤੀ ਦਿਨੀ ਲੁਧਿਆਣਾ ਦੇ ਵਿੱਚ ਇੱਕ ਟਿੱਪਰ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ, ਜਿਸ ਦੀ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਵਿੱਚ ਲਗਾਤਾਰ ਦੇਖਿਆ ਜਾ ਰਿਹਾ ਹੈ ਕਿਵੇਂ ਵਿਅਕਤੀ ਦੀ ਟਿੱਪਰ ਦੇ ਨਾਲ ਮੌਤ ਹੋ ਜਾਂਦੀ ਹੈ। ਪੁਲਿਸ ਜਿਹੜੀ ਹੈ ਸੀਸੀਟੀਵੀ ਲਗਾਤਾਰ ਖੰਗਾਲ ਰਹੀ ਹੈ। ਤਾਂ ਦੇਰ ਰਾਤ ਪਰਿਵਾਰ ਵੱਲੋਂ ਜਿਹੜਾ ਇਹ ਰੋਡ ਜਾਮ ਕੀਤਾ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਚੰਡੀਗੜ੍ਹ ਰੋਡ ਜਿਹੜਾ ਹੈ ਉਸ ਦੀ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਾਫੀ ਮੈਂਬਰ ਜਿਹੜੇ ਨੇ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਮੌਕੇ ਤੇ ਪਹੁੰਚੇ ਹੋਏ ਨੇ। ਲਗਾਤਾਰ ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਪਰਿਵਾਰ ਨੂੰ ਆਸ਼ਵਾਸਨ ਦਿੱਤਾ ਗਿਆ ਸੀ ਕਿ ਜਲਦ ਹੀ ਜਿਹੜਾ ਇਹ ਡਰਾਈਵਰ ਨੂੰ ਫੜ ਲਿਆ ਜਾਵੇਗਾ, ਪਰ ਜਦੋਂ ਉਹਨਾਂ ਨੂੰ ਕੋਈ ਕਾਰਵਾਈ ਨਹੀਂ ਨਜ਼ਰ ਆਈ ਤਾਂ ਉਹਨਾਂ ਨੇ ਅੱਜ ਜਿਹੜਾ ਇਹ ਲੁਧਿਆਣਾ ਤੇ ਚੰਡੀਗੜ੍ਹ ਰੋਡ ਜਿਹੜਾ ਹੈ ਉਹ ਜਾਮ ਕਰ ਦਿੱਤਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪਰ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਇਸ ਮਾਮਲੇ ਨੂੰ ਜਿਹੜਾ ਇਹ ਥੋੜਾ ਜਿਹਾ ਸੰਭਾਲ ਲਿਆ ਤੇ ਜਿਹੜੇ ਨੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਕੱਲ ਜਿਹੜੇ 2 ਵਜੇ ਤੱਕ ਇਸ ਨੂੰ ਜਿਹੜਾ ਇਹ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਦੇ ਚੰਡੀਗੜ੍ਹ ਰੋਡ ਸਥਿਤ ਵੀਰ ਪੈਲਸ ਨਜ਼ਦੀਕ ਦੀਆਂ ਨੇ, ਜਿੱਥੇ ਬੀਤੇ ਕੱਲ ਟਿੱਪਰ ਹੇਠਾਂ ਆਉਣ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ, ਜਿਸ ਦੇ ਚਲਦਿਆਂ ਮੌਕੇ ਤੇ ਟਿੱਪਰ ਚਾਲਕ ਫਰਾਰ ਹੋ ਗਿਆ ਸੀ। ਉਧਰ ਹੀ ਜੇਕਰ ਗੱਲ ਕਰੀਏ ਤਾਂ ਬਾਬਤ ਪੁਲਿਸ ਨੇ ਜਿੱਥੇ ਮਾਮਲੇ ਦੀ ਜਾਂਚ ਦੀ ਗੱਲ ਕਹੀ ਸੀ, ਤਾਂ ਇਸੇ ਮਾਮਲੇ ਵਿੱਚ ਅੱਜ ਪਰਿਵਾਰਕ ਮੈਂਬਰਾਂ ਨੇ ਟਿੱਪਰ ਚਾਲਕ ਦੇ ਨਾਂ ਜਿਹੜੇ ਫੜੇ ਜਾਣ ਤੋਂ ਬਾਅਦ ਰੋਸ ਪ੍ਰਦਰਸ਼ਨ ਕੀਤਾ, ਜਿਹੜੇ ਨਾਲ ਹੀ ਪੈਲਸ ਨਜ਼ਦੀਕ ਚੰਡੀਗੜ੍ਹ ਰੋਡ ਨੂੰ ਲੈ ਕੇ ਜਾਮ ਕਰ ਦਿੱਤਾ। ਇਸ ਦੌਰਾਨ ਉਹਨਾਂ ਨੇ ਮੰਗ ਕੀਤੀ ਕਿ ਜਲਦ ਤੋਂ ਜਲਦ ਜਿਹੜਾ ਹੈ ਆਰੋਪੀ ਨੂੰ ਗ੍ਰਿਫਤਾਰ ਕੀਤਾ ਜਾਵੇ। ਉਧਰ ਜੇਕਰ ਪੁਲਿਸ ਦੀ ਗੱਲ ਕਰੀਏ ਤਾਂ ਪੁਲਿਸ ਮੁਖੀ ਨੇ ਕਿਹਾ ਕਿ ਇਹ ਸੂਚਨਾ ਮਿਲੀ ਸੀ ਤੇ ਉਹਨਾਂ ਨੇ ਇਸ ਜਾ ਕੇ ਐਕਸੀਡੈਂਟ ਦੌਰਾਨ ਵਿਅਕਤੀ ਦੀ ਮੌਤ ਹੋ ਗਈ ਸੀ ਅਤੇ ਸੀਸੀਟੀਵੀ ਲਗਾਤਾਰ ਜਿਹੜੇ ਨੇ ਖੰਗਾਲੇ ਜਾ ਰਹੇ ਨੇ ਤੇ ਪਰਿਵਾਰਕ ਮੈਂਬਰਾਂ ਵੱਲੋਂ ਅਗਲੇ 2 ਦਿਨ ਦੀ ਕੱਲ ਬੀਤੇ ਦਿਨ ਅਗਲੇ 2 ਦਿਨ ਦੀ ਜਿਹੜੀ ਹੈ 2 ਵਜੇ ਦੀ, ਮਾਫ ਕੀਜੀਏਗਾ, 2 ਦਿਨ 2 ਵਜੇ ਤੱਕ ਦੀ ਜਿਹੜੀ ਹੈ ਸਮਾਂ ਲਿਆ ਗਿਆ ਹੈ ਤੇ 2 ਦਿਨ ਕੱਲ 2 ਵਜੇ ਤੱਕ ਜਿਹੜਾ ਹੈ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਤੇ ਤਸਵੀਰਾਂ ਤੁਹਾਨੂੰ ਅਸੀਂ ਜਿਹੜੇ ਆ ਲੁਧਿਆਣੇ ਦੀ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਹੈ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਇੱਥੇ ਖੜੇ ਸੀ
ਮੈਂ ਤਾਂ ਉਹਦੀ ਨਾਨੀ ਆ।
ਰਾਤ, ਜਿਹੜੇ ਪੀਸੀਆਰ ਵਾਲੇ ਸੀ ਉਹ ਹੋ ਗਏ।
ਆਏ ਨਾਨੀ ਘਰ ਪੁੱਤ, ਮੇਰੇ ਪੁੱਤ ਦਾ, ਮੇਰੇ ਦੋਤੇ ਦਾ ਸਿਰ ਘਰ ਪਿਆ ਤਾੜ ਹਸਪਤਾਲ ਵਾ।
ਪੀਸੀਆਰ ਵਾਲਿਆਂ ਨੇ ਗੱਡੀ ਪਿੱਛੇ ਨਹੀਂ ਲਾਈ। ਹੁਣ 1 ਵਜੇ ਤੱਕ ਇਹਨਾਂ ਕੋਲ ਨੰਬਰ ਮਿਲ ਜੂਗਾ ਇਹਨਾਂ ਦਾ।
ਉਹ ਮੈਂ ਕੀ ਕਰਾਂ?
ਕੱਲ ਦਾ ਇਹਨਾਂ ਕੋਲ ਨੰਬਰ ਨਹੀਂ ਆਇਆ।
ਉਹ ਝੋਲੇ ਦੇ ਵਿੱਚ ਪਿਆ ਸਿਰ ਮੇਰੇ ਪੁੱਤ ਦਾ।
ਸਿਰ ਸਾਡੇ ਘਰੇ ਪਿਆ ਮੁੰਡੇ ਦਾ।
ਹਾਏ ਨੀ ਮੇਰੇ ਦੋਤੇ ਦਾ।
ਪੁਲਿਸ ਵਾਲੇ ਕਹਿੰਦੇ ਮਿੱਟੀ ਪਾ ਦਿਓ, ਇੱਥੇ ਦੱਬ ਦਿਓ ਕਹਿੰਦੇ।
ਸਾਨੂੰ ਕੱਲ ਕਹਿੰਦੇ ਇੱਥੇ ਦੱਬ ਜਾਓ, ਤੁਹਾਡਾ ਮਰ ਜਾਊਗਾ, ਤੁਸੀਂ ਇੱਥੇ ਦੱਬ ਦਿਓ, ਤੁਹਾਡੇ ਮਰੂਗੇ ਤਾਂ ਏਦਾਂ ਬੋਟੀ ਬੋਟੀ ਚੱਕੀ।
ਕਹਿੰਦੇ 10 ਮਿੰਟ ਨਾ ਆਉਂਦਾ ਇਸ ਤਾਂ ਮਿੱਟੀ ਪਾ ਦੇਣਾ ਸੀ ਉਰੇ।
ਪੁਲਿਸ ਵਾਲਾ ਮੈਨੂੰ ਕਹਿੰਦਾ ਉੱਥੇ ਬਹਿ ਜਾ ਜਾ ਕੇ, ਤੇ ਦਬਦਾ ਚੁੱਕਣ ਲੱਗੇ।
ਹਾਂ ਹਾਂ,
ਮੈਂ ਭੱਜ ਕੇ ਨਹੀਂ ਚੁੱਕਣ ਦਿੱਤਾ।
ਹਾਏ
ਮੈਂ ਕਿਹਾ ਜਿੰਨਾ ਚਿਰ ਮੇਰੇ ਮੁੰਡੇ ਨਹੀਂ ਆਉਂਦੇ, ਮੈਂ ਨਹੀਂ ਚੱਕਣ ਦੇਣਾ, ਮੈਂ ਨਹੀਂ ਚੱਕਣ ਦਿੱਤਾ ਜਿੰਨਾ ਚਿਰ ਮੇਰੇ ਮੁੰਡੇ ਨਹੀਂ ਆਏ।
ਹਾਏ ਪੁੱਤ, ਬੂਟ ਉਹਦੇ ਕਿਤੇ ਪਏ? ਹਾਏ ਉਹ ਕਿੱਦਾਂ ਪਿਆ, ਕਿਤੇ ਰੰਗ ਉਹਦਾ ਹਲਦੀ ਪੈਰ ਹੋਏ ਪਏ ਪੁੱਤ ਮੇਰੇ ਦੇ।
ਹਾਏ ਪੁੱਤ ਵੇ, ਤੇਰਾ ਤੇਰਾ
ਹਾਏ ਮੇਰੇ ਦੋਤੇ ਦੇ, ਹਾਏ ਮੈਂ ਉਹਦੀ ਨਾਨੀ ਆ। ਹਾਏ
ਮੁੰਡੇ ਦਾ ਨਾਮ ਦੱਸੋ ਨਾਨੀ।
ਹਾਏ, ਮੈਂ ਤਾਂ ਸੁੱਚਾ ਹੀ ਸਾਥੀ ਸੀ। ਸੁਖਪ੍ਰੀਤ ਪੁੱਤ 10ਵੀਂ ਦੇ ਪੇਪਰ ਦਿੱਤੇ, 600 ਦੇ ਵਿੱਚੋਂ 533 ਨੰਬਰ ਮੇਰੇ ਪੁੱਤ ਦੇ।
ਦਾਦੀ ਆ, ਇਹ ਨਾਨੀ ਆ।
ਹਾਏ ਵੇ ਪੁੱਤ, ਮੈਂ ਕੀ ਕਹੂੰ ਆਪਣੀ ਕੁੜੀ ਨੂੰ?
ਓਏ ਪੁੱਤ ਵੇ
ਵੇ ਪੁੱਤ, ਮੈਂ ਕੀ ਕਹੂੰ ਆਪਣੀ ਕੁੜੀ ਨੂੰ?
ਲਾ ਲਿਆ
ਹਾਏ ਵੇ ਸੁੱਚਿਆ, ਕਿੱਥੇ ਤੂੰ ਥਾਂ ਲੈ ਲਿਆ?
ਧਰਨਾ ਦਿੱਤਾ ਕੀ ਪੁਲਿਸ ਵੱਲੋਂ?
ਪੁਲਿਸ ਤਾਂ ਪੁੱਛਦੀ ਹੈ ਕੱਲੇ ਕੱਲੇ ਨੂੰ ਵੀ ਤੁਸੀਂ ਕੀ ਲੱਗਦੇ ਹੋ, ਤੁਸੀਂ ਕੀ ਲੱਗਦੇ ਹੋ।
ਹਾਏ, ਉਹ ਮੈਂ ਤਾਂ ਉਹਦੀ ਨਾਨੀ ਆ।
ਪਹਿਲਾਂ ਪੀਸੀਆਰ ਵਾਲੇ ਲੱਭਣ ਜਿਹੜੇ ਇੱਥੇ ਖੜੇ ਸੀ।
ਹਾਏ, ਮੈਂ ਤਾਂ ਉਹਦੀ ਨਾਨੀ ਆ।
ਰਾਤ ਜਿਹੜੇ ਪੀਸੀਆਰ ਵਾਲੇ ਸੀ ਉਹ ਆਉਣਗੇ।
ਹਾਏ ਨਾਨੀ ਘਰ ਪੁੱਤ, ਮੇਰੇ ਪੁੱਤ ਦਾ, ਮੇਰੇ ਦੋਤੇ ਦਾ ਸਿਰ ਘਰ ਪਿਆ, ਤੜ ਹਸਪਤਾਲ ਵਾ।
ਉਹਨਾਂ ਦਾ ਫਰਜ਼ ਬਣਦਾ ਸੀਗਾ ਉਹਨਾਂ ਦੇ ਮਗਰ ਲਾਉਣੀ ਟਿੱਪਰ ਦੇ ਗੱਡੀ। ਪੀਸੀਆਰ ਵਾਲਿਆਂ ਨੇ ਗੱਡੀ ਪਿੱਛੇ ਨਹੀਂ ਲਾਈ। ਹੁਣ 1 ਵਜੇ ਤੱਕ ਇਹਨਾਂ ਕੋਲ ਨੰਬਰ ਮਿਲ ਜੂਗਾ ਇਹਨਾਂ ਨੂੰ।
ਉਹ ਮੈਂ ਕੀ ਕਰਾਂ?
ਕੱਲ ਦਾ ਇਹਨਾਂ ਕੋਲ ਨੰਬਰ ਨਹੀਂ ਆਇਆ।
ਉਹ ਝੋਲੇ ਦੇ ਵਿੱਚ ਪਿਆ ਸਿਰ ਮੇਰੇ ਪੁੱਤ ਦਾ।
ਸਿਰ ਸਾਡੇ ਘਰੇ ਪਿਆ ਮੁੰਡੇ ਦਾ।
ਹਾਏ ਨੀ ਮੇਰੇ ਦੋਤੇ ਦਾ।
ਪੁਲਿਸ ਵਾਲੇ ਕਹਿੰਦੇ ਮਿੱਟੀ ਪਾ ਦਿਓ, ਇੱਥੇ ਹੀ ਦੱਬ ਦਿਓ ਕਹਿੰਦੇ।
ਤਵੇ।
ਸਾਨੂੰ ਕੱਲ ਕਹਿੰਦੇ ਇੱਥੇ ਦੱਬ ਜਾਓ, ਤੁਹਾਡਾ ਮਰ ਜਾਊਗਾ, ਤੁਸੀਂ ਇੱਥੇ ਦੱਬ ਦਿਓ, ਤੁਹਾਡੇ ਮਰੂਗੇ ਤਾਂ।
ਕਹਿੰਦੇ 10 ਮਿੰਟ ਨਾ ਆਉਂਦੇ ਅਸੀਂ ਤਾਂ ਮਿੱਟੀ ਪਾ ਦੇਣਾ ਸੀ ਉਰੇ।
ਏਦਾਂ ਬੋਟੀ ਬੋਟੀ ਚੱਕੀ।
ਪੁਲਿਸ ਵਾਲਾ ਮੈਨੂੰ ਕਹਿੰਦਾ ਉੱਥੇ ਬਹਿ ਜਾ ਜਾ ਕੇ, ਤੇ ਦਬਦਾ ਚੁੱਕਣ ਲੱਗੇ।
ਹਾਂ ਹਾਂ,
ਮੈਂ ਭੱਜ ਕੇ ਨਹੀਂ ਚੁੱਕਣ ਦਿੱਤਾ।
ਹਾਏ
ਮੈਂ ਕਿਹਾ ਜਿੰਨਾ ਚਿਰ ਮੇਰੇ ਮੁੰਡੇ ਨਹੀਂ ਆਉਂਦੇ ਮੈਂ ਨਹੀਂ ਚੱਕਣ ਦੇਣਾ, ਮੈਂ ਨਹੀਂ ਚੱਕਣ ਦਿੱਤਾ ਜਿੰਨਾ ਚਿਰ ਮੇਰੇ ਮੁੰਡੇ ਨਹੀਂ ਆਏ।
ਹਾਏ ਪੁੱਤ, ਬੂਟ ਉਹਦੇ ਕਿਤੇ ਪਏ? ਹਾਏ ਉਹ ਕਿੱਦਾਂ ਪਿਆ? ਕਿਤੇ ਰੰਗ ਉਹਦਾ ਹਲਦੀ ਪੈਰ ਹੋਏ ਪਏ ਪੁੱਤ ਮੇਰੇ ਦੇ।
ਹਾਏ ਪੁੱਤ ਵੇ, ਜਾ ਕੇ ਡੇਰਾ ਲਾ
ਹਾਏ ਮੇਰੇ ਦੋਤੇ ਦੇ। ਹਾਏ ਮੈਂ ਉਹਦੀ ਨਾਨੀ ਆ। ਹਾਏ
ਮਾਤਾ ਜੀ, ਮੁੰਡੇ ਦਾ ਨਾਮ ਕੀ ਸੀਗਾ?
ਮੁੰਡੇ ਦਾ ਨਾਮ ਦੱਸੋ ਨਾ।
ਹਾਏ, ਮੈਂ ਤਾਂ ਸੁੱਚਾ ਹੀ ਸਾਥੀ ਸੀ। ਸੁਖਪ੍ਰੀਤ ਪੁੱਤ 10ਵੀਂ ਦੇ ਪੇਪਰ ਦਿੱਤੇ, 600 ਦੇ ਵਿੱਚੋਂ 533 ਨੰਬਰ ਮੇਰੇ ਪੁੱਤ ਦੇ।
ਦਾਦੀ ਆ, ਇਹ ਨਾਨੀ ਆ।
ਹਾਏ ਵੇ ਪੁੱਤ,
ਜਾ ਕੇ
ਮੈਂ ਕੀ ਕਹੂੰ ਆਪਣੀ ਕੁੜੀ ਨੂੰ?
ਓਏ ਪੁੱਤ ਵੇ
ਵੇ ਪੁੱਤ, ਮੈਂ ਕੀ ਕਹੂੰ ਆਪਣੀ ਕੁੜੀ ਨੂੰ?
ਲਾ ਲਿਆ
ਹਾਏ ਵੇ ਸੁੱਚਿਆ, ਕਿੱਥੇ ਤੂੰ ਥਾਂ ਲੈ ਲਿਆ?
ਧਰਨਾ ਦਿੱਤਾ ਕੀ ਪੁਲਿਸ ਵੱਲੋਂ?
ਪੁਲਿਸ ਤਾਂ ਪੁੱਛਦੀ ਹੈ ਕੱਲੇ ਕੱਲੇ ਨੂੰ ਵੀ ਤੁਸੀਂ ਕੀ ਲੱਗਦੇ ਹੋ, ਤੁਸੀਂ ਕੀ ਲੱਗਦੇ ਹੋ।
ਹਾਏ, ਉਹ ਮੈਂ ਤਾਂ ਉਹਦੀ ਨਾਨੀ ਆ।
ਪਹਿਲਾਂ ਪੀਸੀਆਰ ਵਾਲੇ ਲੱਭਣ ਜਿਹੜੇ ਇੱਥੇ ਖੜੇ ਸੀ।
ਹਾਏ, ਮੈਂ ਤਾਂ ਉਹਦੀ ਨਾਨੀ ਆ।
ਰਾਤ ਜਿਹੜੇ ਪੀਸੀਆਰ ਵਾਲੇ ਸੀ ਉਹ ਆਉਣਗੇ।
ਹਾਏ ਨਾਨੀ ਘਰ ਪੁੱਤ, ਮੇਰੇ ਪੁੱਤ ਦਾ, ਮੇਰੇ ਦੋਤੇ ਦਾ ਸਿਰ ਘਰ ਪਿਆ, ਤੜ ਹਸਪਤਾਲ ਵਾ।
ਉਹਨਾਂ ਦਾ ਫਰਜ਼ ਬਣਦਾ ਸੀਗਾ ਉਹਨਾਂ ਦੇ ਮਗਰ ਲਾਉਣੀ ਟਿੱਪਰ ਦੇ ਗੱਡੀ। ਪੀਸੀਆਰ ਵਾਲਿਆਂ ਨੇ ਗੱਡੀ ਪਿੱਛੇ ਨਹੀਂ ਲਾਈ। ਹੁਣ 1 ਵਜੇ ਤੱਕ ਇਹਨਾਂ ਕੋਲ ਨੰਬਰ ਮਿਲ ਜੂਗਾ ਇਹਨਾਂ ਨੂੰ।
ਉਹ ਮੈਂ ਕੀ ਕਰਾਂ?
ਕੱਲ ਦਾ ਇਹਨਾਂ ਕੋਲ ਨੰਬਰ ਨਹੀਂ ਆਇਆ।
ਉਹ ਝੋਲੇ ਦੇ ਵਿੱਚ ਪਿਆ ਸਿਰ ਮੇਰੇ ਪੁੱਤ ਦਾ।
ਸਿਰ ਸਾਡੇ ਘਰੇ ਪਿਆ ਮੁੰਡੇ ਦਾ।
ਹਾਏ ਨੀ ਮੇਰੇ ਦੋਤੇ ਦਾ।
ਪੁਲਿਸ ਵਾਲੇ ਕਹਿੰਦੇ ਮਿੱਟੀ ਪਾ ਦਿਓ, ਇੱਥੇ ਹੀ ਦੱਬ ਦਿਓ ਕਹਿੰਦੇ।
ਤਵੇ।
ਸਾਨੂੰ ਕੱਲ ਕਹਿੰਦੇ ਇੱਥੇ ਦੱਬ ਜਾਓ, ਤੁਹਾਡਾ ਮਰ ਜਾਊਗਾ, ਤੁਸੀਂ ਇੱਥੇ ਦੱਬ ਦਿਓ, ਤੁਹਾਡੇ ਮਰੂਗੇ ਤਾਂ।
ਕਹਿੰਦੇ 10 ਮਿੰਟ ਨਾ ਆਉਂਦੇ ਅਸੀਂ ਤਾਂ ਮਿੱਟੀ ਪਾ ਦੇਣਾ ਸੀ ਉਰੇ।
ਏਦਾਂ ਬੋਟੀ ਬੋਟੀ ਚੱਕੀ।
ਪੁਲਿਸ ਵਾਲਾ ਮੈਨੂੰ ਕਹਿੰਦਾ ਉੱਥੇ ਬਹਿ ਜਾ ਜਾ ਕੇ, ਤੇ ਦਬਦਾ ਚੁੱਕਣ ਲੱਗੇ।
ਹਾਂ ਹਾਂ,
ਮੈਂ ਭੱਜ ਕੇ ਨਹੀਂ ਚੁੱਕਣ ਦਿੱਤਾ।
ਹਾਏ
ਮੈਂ ਕਿਹਾ ਜਿੰਨਾ ਚਿਰ ਮੇਰੇ ਮੁੰਡੇ ਨਹੀਂ ਆਉਂਦੇ ਮੈਂ ਨਹੀਂ ਚੱਕਣ ਦੇਣਾ, ਮੈਂ ਨਹੀਂ ਚੱਕਣ ਦਿੱਤਾ ਜਿੰਨਾ ਚਿਰ ਮੇਰੇ ਮੁੰਡੇ ਨਹੀਂ ਆਏ।
ਹਾਏ ਪੁੱਤ, ਬੂਟ ਉਹਦੇ ਕਿਤੇ ਪਏ? ਹਾਏ ਉਹ ਕਿੱਦਾਂ ਪਿਆ? ਕਿਤੇ ਰੰਗ ਉਹਦਾ ਹਲਦੀ ਪੈਰ ਹੋਏ ਪਏ ਪੁੱਤ ਮੇਰੇ ਦੇ।
ਹਾਏ ਪੁੱਤ ਵੇ,
ਹਾਏ ਮੇਰੇ ਦੋਤੇ ਦੇ।
ਜਾ ਕੇ ਡੇਰਾ ਲਾ।
ਹਾਏ ਮੇ।